ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਇਸ ਟਾਈਮ ਪਿੰਡ ਗਿੱਦੜ ਬਘਿਆੜੀ ਵਿਖੇ ਪਹੁੰਚੇ ਹਾਂ। ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਇਹ ਵਿੱਚ ਪਿੰਡ ਆਉਂਦਾ ਹੈ। ਭਾਈ ਗੁਰਮੀਤ ਸਿੰਘ ਜੀ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਨੇ। ਬਿਮਾਰ ਹੋ ਗਏ ਨੇ, ਸ਼ੂਗਰ ਦੀ ਬਿਮਾਰੀ ਆ ਤੇ ਨਿਗਾਹ ਜਿਹੜੀ ਡਾਊਨ ਹੋ ਗਈ ਆ, ਡਿਊਟੀ ਕਰਨੀ ਜਿਹੜੀ ਔਖੀ ਹੈ ਇਹਨਾਂ ਦੀ। ਤੇ ਇੱਥੇ ਨਜ਼ਦੀਕ ਹੀ ਗੁਰੂ ਘਰ ਆ ਜਿੱਥੇ ਡਿਊਟੀ ਕਰਦੇ ਨੇ। ਸੋ ਇਹਨਾਂ ਦੀ ਮਦਦ ਵਾਸਤੇ Sangat Aid medical care foundation ਵੱਲੋਂ ਇਹਨਾਂ ਦੇ ਘਰ ਪਹੁੰਚੇ ਆ। ਇਹਨਾਂ ਨੂੰ ਦਵਾਈਆਂ ਦੀ ਲੋੜ ਆ ਤੇ ਆਪਾਂ ਜ਼ਰੂਰ ਇਹਨਾਂ ਦੀ ਸੇਵਾ ਕਰੀਏ। ਜੇ ਦਾਖਲ ਹੋ ਜਾਣਗੇ ਤੇ ਸਰੀਰ ਇਹਨਾਂ ਦਾ ਵਧੀਆ ਹੋ ਜੂ। ਸ਼ੂਗਰ ਵੀ ਇਹਨਾਂ ਨੂੰ ਹੈਗੀ ਆ, ਥਾਇਰਡ ਵੀ ਇਹਨਾਂ ਦਾ ਵਧਿਆ ਹੋਇਆ ਵਾ ਤੇ ਇੰਨੀਆਂ ਜ਼ਿਆਦੀਆਂ ਇਸ ਟਾਈਮ ਬਿਮਾਰੀਆਂ ਨੇ ਘੇਰ ਲਿਆ। ਕੰਡੀਸ਼ਨ ਜਿਹੜੀ ਇਹਨਾਂ ਦੀ ਬਹੁਤ ਮਾੜੀ ਹੈ ਇਸ ਟਾਈਮ। ਕਿਸੇ ਦੇ ਵੀ ਪਿੰਡ ਦੇ ਗ੍ਰੰਥੀ ਸਿੰਘ ਨੇ, ਉਹਨਾਂ ਵਾਸਤੇ ਜ਼ਰੂਰ ਆਪਾਂ ਇਹ ਉੱਦਮ ਕਰ ਕਰਿਆ ਕਰੀਏ। ਆਉਂਦੇ ਜਾਂਦੇ ਬਹਾਨੇ ਨਾਲ ਹੀ ਉਹਦੇ ਘਰੇ ਜਾ ਕੇ ਵੇਖਿਆ ਕਰੀਏ ਉਹਦਾ ਪਰਿਵਾਰ ਕਿਸ ਤਰ੍ਹਾਂ ਵਾ। ਜੇ ਆਪਾਂ ਉਹਨਾਂ ਦੀ ਜ਼ਰੂਰਤ ਪੂਰੀ ਕਰਦੇ, ਸਮਝੋ ਗੁਰੂ ਦੀ ਗੋਲਕ ਵਿੱਚ ਹੀ ਆਪਾਂ ਦਰਸ਼ਨੀ ਭੇਟਾ ਜਿਹੜੀ ਆ ਉਹ ਪਾਈ ਆ ਤੇ ਗੁਰੂ ਸਾਹਿਬ ਖੁਸ਼ ਹੋਣਗੇ ਉਹਨਾਂ ਦੇ ਗ੍ਰੰਥੀਆਂ ਦਾ ਆਪਾਂ ਜਦੋਂ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਾਂਗੇ। ਸੋ ਇਸ ਟਾਈਮ ਭਾਈ ਸਾਹਿਬ ਨੂੰ ਬਹੁਤ ਲੋੜ ਆ, ਭਾਈ ਗੁਰਮੀਤ ਸਿੰਘ ਹੋਰਾਂ ਨੂੰ, ਤੇ ਇਹਨਾਂ ਦੀ ਮਦਦ ਕਰਨੀ ਵੀ ਬਣਦੀ ਆ। ਇਹਨਾਂ ਨੂੰ ਦਾਖਲ ਕਰਵਾਉਣਾ, ਉਹਦੇ ਵਾਸਤੇ ਰਿਪੋਰਟ ਦੀ ਉਡੀਕ ਕਰਦੇ ਸੀਗੇ ਤੇ ਰਿਪੋਰਟ ਕਾਫੀ ਖਰਾਬ ਆਈ ਆ। ਥਾਇਰਡ ਵੀ ਬਹੁਤ ਖਰਾਬ ਆਇਆ, ਸ਼ੂਗਰ ਇਹਨਾਂ ਨੂੰ ਪਹਿਲਾਂ ਹੀ ਹੈਗੀ ਆ ਬਹੁਤ ਸੱਤ ਅੱਠ ਸਾਲ ਤੋਂ, ਤੇ ਉਹ ਵੀ ਅੱਖਾਂ ਤੇ ਪੈ ਗਈ ਆ, ਨਿਗਾਹ ਘੱਟ ਗਈ ਆ, ਗੁਰਬਾਣੀ ਪੜ੍ਹਨ ਵਿੱਚ ਮੁਸ਼ਕਲ ਆਉਂਦੀ ਆ। ਤੇ ਇਹ ਸਭ ਤੋਂ ਜਿਹੜੇ ਅੱਖਾਂ ਹੁੰਦੀਆਂ, ਇਹ ਬਹੁਤ ਜ਼ਰੂਰੀ ਸਰੀਰ ਦਾ ਇੱਕ ਅੰਗ ਆ, ਤੇ ਇਹ ਵੀ ਜਿਹੜੀਆਂ ਇਹਨਾਂ ਦੀਆਂ ਅੱਖਾਂ ਜਿਹੜੀਆਂ ਨਿਗਾਹ ਘੱਟ ਗਈ। ਜਿੰਨਾ ਵੀ ਹੋ ਸਕਦਾ ਇਸ ਪਰਿਵਾਰ ਦੀ ਮਦਦ ਕਰੀਏ। ਪਿੰਡ ਗਿੱਦੜੀ ਬਘਿਆੜੀ ਇੱਥੇ ਆਪਾਂ ਬੈਠੇ ਹੋਏ ਹਾਂ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਪਿੰਡ ਪੈਂਦਾ। ਅਟਾਰੀ ਰੋਡ ਦੇ ਉੱਪਰ ਅਟਾਰੀ ਨੂੰ ਜਾਂਦਿਆਂ ਇਹ ਪਿੰਡ ਆ ਤੇ ਨਾਲ ਹੀ ਗੁਰੂ ਘਰ ਵਾ ਜਿੱਥੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਨੇ। ਇੱਥੇ ਅਸੀਂ ਦੇਖਣ ਗਏ ਸੀਗੇ ਗੁਰੂ ਘਰੇ, ਬੜੇ ਪਿਆਰ ਨਾਲ ਬੜੀ ਸੋਹਣੀ ਸੇਵਾ ਜਿਹੜੀ ਭਾਈ ਸਾਹਿਬ ਨੇ ਕੀਤੀ ਆ। ਤੇ ਹੁਣ ਸਾਡਾ ਫਰਜ਼ ਬਣਦਾ ਕਿ ਇਹਨਾਂ ਦੀ ਸੇਵਾ ਕਰੀਏ, ਜਿਹੜੇ ਗੁਰੂ ਕੀ ਸੇਵਾ ਕਰ ਰਹੇ ਨੇ, ਗੁਰੂ ਘਰ ਦੀ ਸੇਵਾ ਸੋਹਣੇ ਤਰੀਕੇ ਨਾਲ ਕਰਦੇ ਪਏ ਨੇ। ਐਸੇ ਗ੍ਰੰਥੀ ਸਿੰਘਾਂ ਦੀ ਵੀ ਲੋੜ ਆ, ਨਿਸ਼ਕਾਮ ਸੇਵਾ ਕਰਦੇ ਨੇ ਤੇ ਇਸ ਟਾਈਮ ਬਿਮਾਰ ਨੇ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਬੜੀਆਂ ਚੰਗੀਆਂ ਰੂਹਾਂ ਦੇ ਦਰਸ਼ਨ ਹੋਏ, ਮਹਾਂਪੁਰਖਾਂ ਦੀ ਸੰਗਤ ਕਰਦੇ ਨੇ ਤੇ ਰੋਜ਼ ਇੱਥੇ ਆਉਂਦੇ ਨੇ। ਹਾਣੀ ਨੂੰ ਹਾਣ ਪਿਆਰਾ ਹੁੰਦਾ ਤੇ ਇੱਕ ਦੂਜੇ ਨਾਲ ਜਦੋਂ ਆਪਾਂ ਦੁੱਖ ਸੁੱਖ ਕਰਦੇ ਹਾਂ ਤੇ ਅੱਧਾ ਦੁੱਖ ਘੱਟ ਜਾਂਦਾ। ਸਾਡੇ ਬਜ਼ੁਰਗ ਕਿਹਾ ਕਰਦੇ ਸੀਗੇ ਵੀ ਜੇ ਖੁਸ਼ੀ ਹੋਵੇ ਤੇ ਵੰਡ ਦਈਏ ਤੇ ਖੁਸ਼ੀ ਵੱਧ ਜਾਂਦੀ ਆ, ਤੇ ਜੇ ਦੁੱਖ ਹੋਵੇ ਤੇ ਕਿਸੇ ਨਾਲ ਦੁੱਖ ਫੋਲ ਲਈਏ ਤੇ ਦੁੱਖ ਘੱਟ ਜਾਂਦਾ।
ਬਾਬੇ ਖਰਸੋਰੀ ਨਾ ਬੀਰ ਸਾਹਿਬ ਵਾਲੇ, ਤੇ ਜਦੋਂ ਗ੍ਰੰਥੀ ਤੁਰੇ ਆਉਂਦੇ ਹੁੰਦੇ ਸੀ ਤੇ ਉਹ ਸੇਵਾਦਾਰ ਤਾਰ ਕੇ ਤੇ ਉਹ ਗ੍ਰੰਥੀਆਂ ਨੂੰ ਪਾਉਂਦੇ ਗੱਡੀ ਦੇ ਵਿੱਚ। ਇੰਨਾ ਬਾਬਾ ਜੀ ਮਾਨ ਕਰਦੇ ਬਾਬੇ ਖਰਸੋਰੀ ਗ੍ਰੰਥੀਆਂ ਦਾ, ਤੇ ਜਿਹੜੀ ਅੱਜ ਕੋਈ ਗੱਲ ਚੱਲ ਨਹੀਂ ਰਹੀ ਇਹਨਾਂ ਦੀ, ਅੱਜ ਨਹੀਂ ਚੱਲ ਰਹੀ।
ਤੇ ਜਿਹੜਾ ਬਾਬੇ ਜੀ ਬਾਬਾ ਖੜਸੋ ਵੇਖ ਕੇ ਇੰਨਾ ਚਾਅ ਚੜ੍ਹਦਾ ਗ੍ਰੰਥੀਆਂ ਦਾ ਵੀ ਵੀ ਤੋਂ ਹੀ ਜ਼ਿਆਦਾ ਇੰਨਾ ਮਾਣ ਕਰਦੇ। ਪਰ ਅੱਜ ਵਾਲੇ ਦਾ ਗੱਲ ਆ, ਕੋਈ ਏਡੀ ਗੱਲ ਨਹੀਂ ਰਹਿ ਗਈ, ਕੋਈ ਕਿਸੇ ਨੂੰ ਸਮਝਦਾ ਨਹੀਂ ਗਾ। ਜੇ ਅਖੰਡ ਪਾਠ ਚੱਲਣ ਦੇ ਤਾਂ ਉਹ ਕਿਹੜਾ ਘਰ ਵਾਲਾ ਸੁਣ ਲਿਆ ਵੀ ਜੇ ਆਉਂਦਾ ਮੱਥਾ ਟੇਕ ਕੇ ਤੇ ਉਹਨੇ ਗ੍ਰੰਥੀ ਵਾਲੇ ਵੇਖਣਾ ਨਹੀਂ ਗਾ, ਵੇਖਣਾ ਹੀ ਉਹਨੇ। ਉਹਨੇ ਟੇਕਿਆ ਮੱਥਾ, ਚੰਗਾ ਬਾਬਾ ਜੀ ਚੰਗਾ। ਉਹਨੂੰ ਇਹ ਨਹੀਂ ਪੁੱਛਣਾ ਵੀ ਤੈਨੂੰ ਕਿਸੇ ਗਰਾਈ ਦਿੱਤੀ ਆ ਕਿ ਨਹੀਂ ਦਿੱਤੀ। ਹੁਣ ਗਰਾਈ ਦੀ ਗੱਲ ਇਹਦੀ ਸੁਣ ਲਓ, ਮੇਰਾ ਖਿਆਲ ਆ ਵੀ ਦਸਾਂ ਦਸ ਪੰਜ ਦਸ ਘਰ ਹੋਣਗੇ ਜਿਹੜੇ ਨੂੰ ਪੈਸੇ ਦਿੰਦੇ ਹੋਣਗੇ। ਨਹੀਂ ਇਸ ਤਰ੍ਹਾਂ ਗੱਲ ਨਹੀਂ, ਦਸ ਪੰਜ ਘਰ ਆਪਣੇ ਸਾਡੇ ਘਰ ਆ ਤਿੰਨ ਚਾਰ। ਮੈਂ ਆਪਣੇ ਬੱਚਿਆਂ ਨੂੰ ਆਖਿਆ ਵੀ ਉਹਨਾਂ ਦੀ ਗਰਾਈ ਨਹੀਂ ਜੋ ਆਪਾਂ ਰੱਖਣੀ, ਆਪਾਂ ਮੰਨਦੇ ਬਾਬੇ ਬੁੱਢੇ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਗਰਾਈ ਨਹੀਂ। ਜੇ ਆਮ ਪੰਜ ਸੱਤ ਘਰ ਹੀ ਦਸ ਕੀ ਦਿੱਤੀ, ਕੀ ਦਿੱਤੀ ਗਰਾਈ, ਕੀ ਬਣੂ ਉਹਦਾ? ਹੁਣ ਇਹਨੂੰ ਜਾ ਕੇ ਕਿਸੇ ਆਨਾ ਨਹੀਂ ਦਿੱਤਾ ਕਿ ਆਪਣਾ ਇਲਾਜ ਕਰਾ ਲਾ। ਤੇ ਗੱਲ ਤੇ ਗ੍ਰੰਥੀ ਤੇ ਤਾਂ ਹੀ ਸਾਂਝਾ ਨਾ ਜੇ ਕੋਈ ਇਹਦੀ ਮਦਦ ਕਰੂ ਤੇ ਤੇ ਮਦਦ ਤੇ ਕੋਈ ਕਰ ਨਹੀਂ ਰਿਹਾ, ਮਦਦ ਕਰੂ ਤੇ ਰੱਬ ਹੀ ਕਰੂ ਹੁਣ ਇਹਦੀ।
ਤੇ ਬਾਬਾ ਜੀ ਕਹਿਣ ਦੇ ਵੀ ਅੰਦਰੋਂ ਵੀ ਦਿਖਾਓ। ਗੁਜ਼ਾਰਾ ਹੀ ਹੁੰਦਾ ਪਿਆ। ਗ੍ਰੰਥੀ ਸਿੰਘਾਂ ਦੀ ਜਿਹੜੀ ਤਨਖਾਹ ਹੁੰਦੀ ਉਹਦੇ ਨਾਲ ਘਰ ਦੇ ਗੁਜ਼ਾਰੇ ਹੀ ਹੁੰਦੇ ਆ। ਤੇ ਗ੍ਰੰਥੀ ਸਿੰਘ ਤੇ ਸਦਾ ਹੀ ਪਿੰਡ ਦੀਆਂ ਅਰਦਾਸਾਂ, ਪਿੰਡ ਦੀ ਸੁੱਖ ਮੰਗਦੇ ਨੇ ਤੇ ਆਪਣਾ ਫਰਜ਼ ਬਣਦਾ ਕਿ ਆਪਾਂ ਵੀ ਗ੍ਰੰਥੀ ਸਿੰਘਾਂ ਵਾਸਤੇ ਕੁਝ ਸੋਚੀਏ, ਜਿੰਨਾ ਆਪਾਂ ਕਰ ਸਕਦੇ ਉਹਨਾਂ ਦੀ ਸੇਵਾ ਉਹ ਕਰੀਏ।
ਬਾਬਾ ਜੀ, ਸ਼ੂਗਰ ਜ਼ਿਆਦਾ ਵੱਧ ਗਈ ਸੀ, ਕਾਫੀ ਦਸ ਕੁ ਮਹੀਨੇ ਤੋਂ ਜ਼ਿਆਦਾ ਚੱਲਣ ਦੇ ਸੀ। ਮੈਂ ਵੀ ਧਿਆਨ ਨਹੀਂ ਦਿੱਤਾ ਇਸ ਗੱਲ ਵੱਲ ਅਤੇ ਦਵਾਈ ਲਈ ਜਾਣੀ, ਇਸ ਤਰ੍ਹਾਂ ਹੀ ਲੈ ਲੈਣੀ ਮੈਡੀਕਲ ਤੋਂ ਖਾ ਲੈਣੀ ਬਸ। ਸ਼ੂਗਰ ਦਸ ਮਹੀਨੇ ਤੋਂ ਕੰਟਰੋਲ ਨਹੀਂ ਹੋਈ, ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਪੰਜ ਸੌ, ਸਾਢੇ ਚਾਰ ਸੌ ਇੰਨੀ ਰਹਿੰਦੀ ਰਹੀ। ਉਸ ਤੋਂ ਬਾਅਦ 'ਚ ਨਾਲ ਹੀ ਟਾਈਫਾਈਡ ਹੋ ਗਿਆ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ, ਸੈੱਲ ਵੀ ਹੋ ਗਏ, ਓ ਟੀ ਪੀ ਟੀ ਵੱਧ ਗਿਆ, ਕਾਫੀ ਜ਼ਿਆਦਾ ਹੋ ਗਿਆ ਨੁਕਸਾਨ। ਹੁਣ ਤਾਂ ਮੈਨੂੰ ਬਾਥਰੂਮ ਕਰਨ ਵਾਸਤੇ ਵੀ ਉੱਠਣਾ ਬਹੁਤ ਔਖਾ ਵਾ ਜੀ। ਕੁਛ ਨਿਗਾਹ 'ਤੇ ਪੈ ਗਈ ਹੈ, ਨਿਗਾਹ ਵੀ ਬਹਿ ਗਈ ਹੈ ਮੇਰੀ, ਪਤਾ ਨਹੀਂ ਲੱਗਦਾ ਕੌਣ ਅਤੇ ਕੀ ਹੈ। ਅਤੇ ਹੋਰ ਉੱਠਣਾ ਤਾਂ ਬਹੁਤ ਮੁਸ਼ਕਿਲ ਹੋ ਗਿਆ ਵਾ ਜੀ। ਹੁਣ ਜ਼ਿਆਦਾ ਹੀ ਪ੍ਰੋਬਲਮ ਆ। ਹੁਣ ਫਿਰ ਤੋਂ ਛੁੱਟੀ ਵੀ ਲਈ ਆ, ਗੁਰਦੁਆਰਾ ਸਾਹਿਬ ਵੀ ਕਿਸੇ ਨੂੰ ਭੇਜੀਦਾ ਨਿਤਨੇਮ ਕਰਨ ਵਾਸਤੇ, ਰਹਿਰਾਸ ਵੀ, ਕਿ ਮੇਰੀ ਕੰਡੀਸ਼ਨ ਇੰਨੀ ਨਹੀਂ ਕਿ ਮੈਂ ਦੋ ਘੰਟੇ ਘੰਟਾ ਬਹਿ ਸਕਾਂ ਅਤੇ ਜਾਂ ਉੱਠ ਕੇ ਮੈਂ ਇੱਥੋਂ ਦੋ ਸੌ ਜਾਂ ਤਿੰਨ ਸੌ ਮੀਟਰ ਚੱਲ ਸਕਾਂ, ਇੰਨਾ ਕੁ ਆ ਮੇਰਾ ਬਸ। ਇਸ ਤੋਂ ਬਾਅਦ 'ਚ ਤਾਂ ਬਸ ਕਹਾਣੀ ਖਤਮ ਹੋ ਜਾਂਦੀ ਹੈ ਕਿ ਐਂ ਲੱਗਦਾ ਵਾ ਵੀ ਪਤਾ ਨਹੀਂ ਕੀ ਹੋ ਜਾਣਾ, ਕੀ ਹੋ ਜਾਣਾ। ਤੁਰਨਾ ਫਿਰਨਾ ਵੀ ਬੰਦ ਆ। ਦੋ ਬੇਟੇ, ਇੱਕ ਬੇਟੀ ਆ ਅਤੇ ਮਾਤਾ ਜੀ ਆ ਅਤੇ ਪਿਤਾ ਜੀ ਆ। ਉਹ ਉਹਨਾਂ ਨੂੰ ਵੀ ਸਤਾਰਾਂ ਕੁ ਸਾਲ ਹੋ ਗਿਆ, ਐਕਸੀਡੈਂਟ ਹੋ ਗਿਆ ਸੀ, ਦੋ ਤਿੰਨ ਵਾਰੀ ਹੋ ਗਿਆ ਸੀ ਅਤੇ ਚਾਰ ਤੋਂ ਪੰਜ ਆਪਰੇਟ ਹੋ ਚੁੱਕੇ ਉਹਨਾਂ ਦੇ ਵੀ, ਅਤੇ ਇੱਕ ਲੱਤ ਬਿਲਕੁਲ ਨਹੀਂ ਕੰਮ ਕਰਦੀ। ਉਹ ਸਾਰੇ ਜ਼ਿੰਮੇਵਾਰੀਆਂ ਫਿਰ ਮੇਰੇ 'ਤੇ ਹੀ ਆ ਜਾਂਦੀਆਂ। ਮੈਂ ਘਰ ਦੇ ਵਿੱਚ ਇਕੱਲਾ ਇਕੱਲਾ ਮੈਂ ਹਾਂ। ਬਾਕੀ ਪਰਿਵਾਰ।
ਤੇ ਬੱਚੇ ਪੜ੍ਹਦੇ ਨੇ ਆਪ ਜੀ ਦੇ?
ਹਾਂਜੀ, ਦੋ ਬੇਟੇ, ਇੱਕ ਬੇਟੀ ਪੜ੍ਹਦੀ ਆ ਪਲੱਸ ਟੂ 'ਚ, ਇੱਕ ਬੇਟਾ ਅੱਠਵੀਂ 'ਚ ਪੜ੍ਹਦਾ, ਇੱਕ ਦਸ ਕੀਤੀਆਂ ਵਾ ਅਤੇ ਫਰੀ ਆ ਵੈਸੇ, ਕੁਛ ਨਹੀਂ ਕਰਦਾ।
ਕੰਮ ਨਹੀਂ ਮਿਲਿਆ ਬਾਬਾ ਜੀ?
ਕੰਮ ਨਹੀਂ, ਕੋਈ ਨਹੀਂ ਜੀ, ਇਸ ਤਰ੍ਹਾਂ ਹੀ ਆ। ਹੁਣ ਉਹਨੂੰ ਕਿਹਾ ਕਿ ਕੰਮ ਕੁਮ ਸਿੱਖਣ ਦੇ ਅਤੇ ਹੋ ਗਏ ਹਫ਼ਤਾ ਦਸ ਦਿਨ ਕਿ ਉਹ ਕੰਮ 'ਤੇ ਜਾਂਦਾ ਵਾ ਲੱਕੜ ਦਾ ਕੰਮ ਸਿੱਖਣ ਵਾਸਤੇ।
ਕਿੰਨੇ ਕੁ ਸੇਵਾ ਜਿਹੜੀ ਮਿਲ ਜਾਂਦੀ ਹੋਊਗੀ ਇੱਥੋਂ? ਕੋਈ ਦਸ ਬਾਰਾਂ ਹਜ਼ਾਰ ਬਣ ਜਾਂਦਾ ਬਾਬਾ ਜੀ?
ਨਹੀਂ, ਦਸ ਬਾਰਾਂ ਹਜ਼ਾਰ ਤਾਂ ਨਹੀਂ ਬਣਦਾ, ਕੋਈ ਪੰਜ ਸੱਤ ਹਜ਼ਾਰ ਤੁਸੀਂ ਲਾ ਲਓ, ਤਿੰਨ ਸੌ ਰੁਪਏ ਦੇ ਹਿਸਾਬ ਨਾਲ ਦਸ ਜਾਣੇ ਵੀ ਦਸ ਕੁ ਘਰ ਦਿੰਦੇ ਆ ਅਤੇ ਤਿੰਨ ਕੁ ਹਜ਼ਾਰ ਰੁਪਇਆ ਹੋ ਗਿਆ ਅਤੇ ਹੋਰ ਇੱਥੋਂ ਕੋਈ ਨਹੀਂ ਹੈਗਾ। ਬਾਕੀ ਇਹ ਕਿ ਮੈਂ ਸੇਵਾ ਨਹੀਂ ਛੱਡ ਸਕਦਾ, ਭਾਵੇਂ ਇਹ ਵੀ ਨਾ ਦੇਣ।
ਅਤੇ ਕਾਫੀ ਯਾਨੀ ਕਿ ਸਮੇਂ ਤੋਂ ਇੱਦਾਂ ਹੀ ਵੀਕ ਥੱਲੇ ਥੱਲੇ ਜਾ ਰਹੇ ਨੇ ਕਾਫੀ ਸਮੇਂ ਤੋਂ। ਅਤੇ ਕੁਛ ਪਰਿਵਾਰ ਦੇ ਵਿੱਚ ਮੰਨ ਲਓ ਕਮਾਉਣ ਵਾਲਾ ਵੀ ਜਦੋਂ ਬੰਦਾ ਇਕੱਲਾ ਹੋਵੇ ਤਾਂ ਕੁਛ ਟੈਨਸ਼ਨਾਂ ਵੀ ਜ਼ਿਆਦਾ ਹੁੰਦੀਆਂ ਨੇ। ਇੱਕ ਫਾਦਰ ਸਾਹਿਬ ਵੀ, ਉਹਨਾਂ ਦੇ ਵੀ ਦੋ ਤਿੰਨ ਐਕਸੀਡੈਂਟ ਹੋਏ ਨੇ, ਉਹ ਵੀ ਦੋਨਾਂ ਲੱਤਾਂ ਦੇ ਵਿੱਚ ਰੋਡ ਵਗੈਰਾ ਪਏ ਉਹਨਾਂ ਦੇ ਵੀ, ਅਤੇ ਉਹਨਾਂ ਨੂੰ ਕੋਲ ਵੀ ਚੱਲਣਾ ਬੜਾ ਮੁਸ਼ਕਿਲ ਨੇ। ਸੋ ਸਾਰਾ ਜੋ ਵੀ ਘਰ ਦਾ ਭਾਰ ਹੈਗਾ ਇਹਨਾਂ ਦੇ ਸਿਰ 'ਤੇ ਆ। ਬੱਚੇ ਵੀ ਜਵਾਨ ਨੇ, ਡਿਊਟੀ ਕਰਦੇ ਨੂੰ ਕਾਫੀ ਸਮੇਂ ਤੋਂ ਮੇਰੇ ਖਿਆਲ ਘਰ ਹੀ ਨੇ, ਬਾਬੜੇ ਵੀ ਨਹੀਂ ਜਾਇਆ ਜਾਂਦਾ ਅਤੇ ਕਈ ਵਾਰ ਰਾਤ ਆਉਣਾ ਪੈਂਦਾ ਹੈ ਜਦੋਂ ਫੋਨ ਕਰਦੇ ਆ।
ਲੱਤ ਖਰਾਬ ਹੀ ਹੈ ਕਿ ਖਰਾਬ ਹੀ ਹੈ।
ਹੈਂ? ਉਹ ਪੱਟੀ ਕਰ ਦਿੰਦੇ ਹੁਣ ਵੀ ਪੱਟੀ? ਹੁਣ ਮੈਂ ਕਿਹਾ ਪੱਟੀ ਨਹੀਂ ਕੀਤੀ ਅੱਜ, ਅੱਜ ਸੁੱਕਿਆ ਜ਼ਖਮ ਤੇ
ਹਾਂਜੀ, ਜ਼ਖਮ ਸੁੱਕਿਆ।
ਹੁਣ ਵਗਦਾ ਤਾਂ ਨਹੀਂ ਹੁਣ ਕਿ ਵਗਦਾ ਹੁੰਦਾ?
ਨਹੀਂ ਨਹੀਂ, ਕਿਸੇ ਵੇਲੇ ਵਗਦਾ ਵੀ, ਜੋ ਕਈ ਸੁੱਕ ਵੀ ਜਾਂਦਾ। ਦਵਾਈ ਦਵੂਈ ਖਾਂਦੇ ਰਹੀਏ ਫਿਰ ਸੁੱਕ ਜਾਂਦਾ। ਜੇ ਪੈਨਸਿਲਿਨ ਦੇ ਟੀਕੇ ਲਵਾ ਦਈਏ।
ਅੱਛਾ, ਇਹਦਾ ਟੀਕੇ ਲੱਗਦੇ ਆ।
ਜਦੋਂ ਫਿਰ ਹੁਣ ਦਵਾਈ ਫੰਕਸ਼ਨ ਦੇ ਟੀਕੇ।
ਸੋ ਗੁਰੂ ਪਿਆਰਿਓ, ਬਾਬਾ ਗੁਰਮੀਤ ਸਿੰਘ ਜੀ ਦੇ ਪਿਤਾ ਜੀ ਨੇ, ਇਹ ਵੀ ਕਾਫੀ ਬਿਮਾਰ ਰਹੇ ਪਿੱਛੇ, ਬਹੁਤ ਟਰੀਟਮੈਂਟ ਚੱਲਿਆ। ਤੇ ਬਾਬਾ ਗੁਰਮੀਤ ਸਿੰਘ ਹੋਰੀ ਆਪ ਵੀ ਥੋੜ੍ਹਾ ਮੈਡੀਕਲ ਨਾਲ ਪਹਿਲਾਂ ਜੁੜੇ ਹੋਏ ਸੀਗੇ, ਡਿਊਟੀ ਕਰਦੇ ਸੀ ਹਸਪਤਾਲ ਵਿੱਚ, ਓ ਟੀ ਟੈਕਨੀਸ਼ੀਅਨ ਦਾ ਕੰਮ ਕੀਤਾ ਹੋਇਆ ਬਾਬਾ ਜੀ ਨੇ। ਬੜੀ ਸੇਵਾ ਕੀਤੀ ਆਪਣੇ ਪਿਤਾ ਜੀ ਦੀ ਇਹਨਾਂ ਨੇ। ਤੇ ਇਹ ਜਿਹੜੀ ਲੱਤ ਸੀਗੀ ਇਹਨਾਂ ਦੀ ਖਰਾਬ ਹੋ ਗਈ ਸੀਗੀ। ਹੁਣ ਵੀ ਘਰ ਹੀ ਕਿਸੇ ਵੇਲੇ ਪੱਟੀ ਕਰਦੇ, ਟੀਕੇ ਵਗੈਰਾ ਵੀ ਮੇਰੇ ਖਿਆਲ ਬਾਬਾ ਗੁਰਮੀਤ ਸਿੰਘ ਜੀ ਆਪ ਹੀ ਲਾ ਲੈਂਦੇ ਘਰੇ।
ਹਾਂਜੀ ਹਾਂਜੀ, ਲਾ ਦਿੰਦੇ ਟੀਕੇ, ਮਤਲਬ ਪੈਨਸ਼ਨ ਦੇ ਟੀਕੇ ਹੋਏ, ਦਵਾਈ ਸ਼ੂਗਰ ਦੀ ਆਪੇ, ਤੇ ਉਹਦੇ ਬੀ ਪੀ ਦੀ ਉੱਦਾਂ ਢਿੱਲ ਮੱਠੀ ਹੈ ਤੇ ਦਵਾਈ ਲਿਆ ਦਿੰਦੇ ਤੇ ਖਾ ਲਈਦੀ।
ਬੜਾ ਸਾਂਭਿਆ ਬਹੁਤ ਇਹਨਾਂ ਨੇ, ਆਪੇ ਲੈ ਕੇ ਗਏ।
ਇਹੋ ਹੀ ਆ ਕਮਾਉਣ ਵਾਲੇ। ਤੇ ਘਰ ਦੇ ਵੀ ਹੁਣ ਚਾਰ ਜੀ ਹੈਗੇ ਤੇ ਚਾਹੇ ਘਰ ਦੇ ਕਮਾਉਂਦੇ ਆ, ਬਾਹਰ ਅੰਦਰ ਜਾਂਦੇ ਆ ਕਰਦੇ।
ਉਹ ਮਾਤਾ ਜੀ ਵੀ ਜਾਂਦੇ ਆ?
ਹਾਂਜੀ ਹਾਂਜੀ, ਉਹ ਬਾਹਰ ਕੰਮ ਜਾਂਦੇ ਘਰ।
ਉਹ ਕਾਹਦਾ ਕੰਮ ਕਰਦੇ ਆ?
ਘਰਾਂ 'ਚ ਹੀ ਕਰਦੇ।
ਘਰਾਂ ਦਾ ਕੰਮ।
ਹਾਂਜੀ ਹਾਂਜੀ ਹਾਂਜੀ, ਉਹ ਵੀ ਫਿਰ ਪਏ ਹੁਣ ਮਹੀਨਾ ਹੋ ਗਿਆ।
ਇਹਨਾਂ ਦੇ
ਇਹ ਮੇਰਾ ਬਾਰਾਂ ਤਰੀਕ ਦੇ ਗਏ ਪਿਛਲੀ ਦੇ ਡਿਊਟੀ, ਮਹੀਨੇ ਉੱਤੇ ਹੀ ਹੋ ਗਿਆ। ਤੇ ਘਰ ਹੀ ਆ, ਇਸ ਤਰ੍ਹਾਂ ਦਵਾਈ ਦਵਾਈ ਖਾਂਦੇ ਰਹਿੰਦੇ।
ਮੈਂ ਜਿੰਨੀਆਂ ਕਿ ਡਿਊਟੀਆਂ ਤੋਂ ਮਿਲਦਾ ਹੋਣਾ ਉਹ ਸਾਰਾ ਇਦਾਂ ਹੀ ਲੱਗ ਲੁੱਗ ਜਾਂਦਾ।
ਇੱਦਾਂ ਹੀ।
ਕੁਝ ਤੁਹਾਡੀ ਦਵਾਈ ਆ ਜਾਂਦੀ, ਕੁਝ ਬਾਬਾ ਗੁਰਮੀਤ ਸਿੰਘ ਜੀ,
ਹਾਂਜੀ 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 ਹਾਂਜੀ, ਇੱਦਾਂ ਹੀ ਆ ਜਾਂਦੀ ਕਿ ਕੋਈ ਆਪਣੀ ਦਵਾਈ ਫਿਰ ਘਰ ਦੇ ਵਿੱਚ ਬੱਚੇ ਹੋਵੇ ਉਹਨਾਂ ਦਾ ਵੀ ਕੋਈ ਨਾ ਕੋਈ ਢਿੱਲ ਮੱਠ ਰਹਿੰਦੀ ਆ।
ਕੁਝ ਨਾ ਕੁਝ ਕੋਈ ਆ ਗਿਆ ਵੀ।
ਹਾਂਜੀ ਹਾਂਜੀ, ਇੱਕ ਬਾਹਰ ਨਹੀਂ ਕੰਮ ਕਰਦੀ, ਇਹਦਾ ਵੀ ਕਰਾਇਆ।
ਤੁਹਾਡਾ? ਅੱਛਾ, ਤੁਹਾ ਤੁਹਾਡੀ ਬਾਂਹ ਆਪਣੀ ਨਹੀਂ ਕੰਮ ਕਰਦੀ।
ਹਾਂਜੀ।
ਉਮਰ ਵੀ ਕਾਫੀ ਹੋ ਗਈ ਤੁਹਾਡੀ ਮੇਰੇ ਹਿਸਾਬ ਨਾਲ।
ਟੈ
ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਟੈਗ ਟੂਗ ਹੋ ਗਿਆ ਨਾ, ਹੈਗੀ ਸੱਠ ਪੈਂਹਠ ਸਾਲ, ਪੈਂਹਠ ਦੇ ਕਰੀਬ।
ਪੈਂਹਠ ਸਾਲ ਉਮਰ ਹੋ ਗਈ।
ਹਾਂਜੀ ਹਾਂਜੀ, ਕਿਉਂ ਤੇ ਉਂਗਲਾਂ ਨਹੀਂ ਨਾ ਕੰਮ ਕਰਦੀਆਂ।
ਤੁਹਾਨੂੰ ਵੀ ਸ਼ੂਗਰ ਆ?
ਹਾਂਜੀ ਹਾਂਜੀ, ਸ਼ੁਕਰ।
ਬਾਬਾ ਗੁਰਮੀਤ ਸਿੰਘ ਹੋਰਾਂ ਨੂੰ ਵੀ ਇਹੀ ਨੁਕਸ ਪੈ ਗਿਆ ਅੱਗੇ।
ਹਾਂਜੀ ਹਾਂਜੀ, ਦੋਨੋਂ ਹੋ ਗਿਆ।
ਤੁਹਾਡੀ ਲੱਤ ਤੇ ਵੀ ਇਸੇ ਕਰਕੇ ਆਰਾਮ ਨਹੀਂ ਛੇਤੀ ਆਉਂਦਾ ਪਿਆ,
ਆਹ ਹੱਡੀ ਹੈ ਨਹੀਂ ਇਹਦੇ ਵਿੱਚ, ਹੱਡੀ ਨਹੀਂ ਇੱਕ ਉਹਦੇ ਵਿੱਚ ਨਾ ਢਾਈ ਤਿੰਨ ਇੰਚ ਹੱਡੀ ਹੈ ਨਹੀਂ, ਤੇ ਜਿਹੜੀ ਹੈਗੀ ਟੁੱਟ ਗਿਆ ਵਿੰਕੀ ਉੱਕੀ ਜਿਹੜੀ ਬਾਕੀ।
ਹੱਡੀ ਨਹੀਂ ਹੈਗੀ, ਇਦਾਂ ਹੀ ਤੁਰੇ ਫਿਰਦੇ ਫਿਰ ਇਹਦੇ ਨਾਲ ਲਈ ਫਿਰਦਾ ਰੱਬ।
ਹਾਂਜੀ ਹਾਂਜੀ, ਇੱਦਾਂ ਹੀ। ਹਾਂਜੀ ਹਾਂਜੀ, ਇਹਨਾਂ ਨਾਲ ਤਾਂ ਦੋਵਾਂ ਸੋਟਿਆਂ ਨਾਲ ਤੁਰੇ ਫਿਰੀਦਾ। ਬਾਹਰ ਅੰਦਰ ਇੱਥੇ ਚਲੇ ਜਾਈਦਾ ਗੁਰਦੁਆਰਾ ਸਾਹਿਬ ਤੇ ਇਸ ਤਰ੍ਹਾਂ ਕਿਤੇ ਬਾਹਰ ਜਾ ਕੇ ਬਹਿ ਜਾਈਏ ਤੇ ਘਰ।
ਗੁਰੂ ਸਾਹਿਬ ਨਾਲ ਜੇ ਜੁੜੇ ਹੋਏ ਆ ਤੇ ਮਹਾਰਾਜ ਵੀ ਵੇਖੋ ਕਿਸੇ ਨਾ ਕਿਸੇ ਦਾ ਢੋ ਮੇਲਾ ਲਾਈ ਜਾਂਦਾ ਨਾ, ਹਨਾ।
ਹਾਂਜੀ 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 ਹਾਂਜੀ, ਉਹ ਹੋਈ।
ਸੋ ਗੁਰੂ ਪਿਆਰਿਓ, ਬਾਬਾ ਗੁਰਮੀਤ ਸਿੰਘ ਹੋਰੀ ਜਿਹੜੀਆਂ ਡਿਊਟੀਆਂ ਕਰਦੇ ਆ ਪਿੰਡ ਵਿੱਚ, ਕੁਝ ਘਰਾਂ ਨੇ ਪੈਸੇ ਲਾਏ ਹੋਏ ਨੇ, ਕੋਈ ਪੱਕੀਆਂ ਤਨਖਾਹਾਂ ਨਹੀਂ ਹੈਗੀਆਂ ਪਿੰਡ ਵਿੱਚ। ਗੁਰੂ ਘਰੇ ਹੀ ਡਿਊਟੀਆਂ ਕਰਦੇ ਨੇ, ਜੋ ਮੈਡੀਕਲ ਦੀ ਲਾਈਨ ਛੱਡੀ ਫਿਰ ਇਹ ਗੁਰੂ ਘਰੇ ਆ ਕੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਨੇ। ਅਤੇ ਪਰਿਵਾਰ ਦਾ ਖਰਚਾ ਬਹੁਤ ਵੱਡਾ ਹੈ। ਬਾਪੂ ਜੀ ਦੀ ਦਵਾਈ ਚੱਲਦੀ ਹੈ ਅਤੇ ਬਾਬਾ ਗੁਰਮੀਤ ਸਿੰਘ ਹੋਰਾਂ ਦੀ ਵੀ ਜਿਹੜੀ ਦਵਾਈ ਚੱਲਦੀ ਪਈ ਆ। ਅਤੇ ਹੁਣ ਇਨਫੈਕਸ਼ਨ ਇੰਨੀ ਕੁ ਵੱਧ ਗਈ ਆ ਸ਼ੂਗਰ ਹੋਣ ਦੇ ਕਰਕੇ, ਜਿਹੜੀ ਡਿਊਟੀ ਨਹੀਂ ਇਹਨਾਂ ਕੋਲ ਹੁੰਦੀ ਪਈ। ਗੁਰੂ ਦੀ ਸੇਵਾ ਕਰਨੀ ਆ, ਉਹਦੇ ਵਾਸਤੇ ਤੰਦਰੁਸਤੀ ਜਿਹੜੀ ਉਹ ਵੀ ਜ਼ਰੂਰੀ ਚਾਹੀਦੀ ਆ। ਅਤੇ ਹੁਣ ਇਹਨਾਂ ਨੂੰ ਲੋੜ ਆ ਕਿ ਕੋਈ ਚੰਗੇ ਹਸਪਤਾਲ ਵਿੱਚ ਇਹਨਾਂ ਦਾ ਟਰੀਟਮੈਂਟ ਹੋ ਜਾਵੇ ਅਤੇ ਫਿਰ ਆਪਣੀ ਡਿਊਟੀ ਇਹ ਨਿਭਾ ਸਕਦੇ ਨੇ। ਸੋ ਗੁਰੂ ਕੀਆਂ ਫੌਜਾਂ, ਗੁਰੂ ਕੇ ਗ੍ਰੰਥੀ ਸਿੰਘ, ਇਹਨਾਂ ਦੀ ਸੇਵਾ ਕਰਨੀ ਆਪਣਾ ਫਰਜ਼ ਆ ਅਤੇ ਪਹਿਲ ਤੌਰ 'ਤੇ ਹੋਣੀ ਚਾਹੀਦੀ ਆ, ਅਤੇ ਇਹ ਵਧੀਆ ਫਿਰ ਆਪਣੀ ਡਿਊਟੀ ਕਰ ਸਕਣਗੇ। ਅਤੇ ਡਿਊਟੀ ਦੇ ਸਿਰ ਤੋਂ ਹੀ ਘਰ ਚੱਲਦਾ, ਕੁਝ ਮਾਤਾ ਜੀ ਕਮਾ ਕੇ ਲਿਆਉਂਦੇ ਨੇ ਅਤੇ ਬਾਪੂ ਜੀ ਦੀ ਵੀ ਦਵਾਈ ਆ। ਸੋ ਗੁਰੂ ਪਿਆਰਿਓ, ਆਪਾਂ ਇਸ time Guru Nanak Dev super speciality ਹਸਪਤਾਲ ਸ੍ਰੀ ਤਰਨਤਾਰਨ ਸਾਹਿਬ ਜੀ ਵਿਖੇ ਆਏ ਹਾਂ ਅਤੇ ਆਪਣਾ ਫਰਜ਼ ਜੋ ਬਣਦਾ ਸੀਗਾ ਆਪਾਂ ਇੱਥੇ ਲੈ ਕੇ ਆਏ ਹਾਂ। ਅੱਗੇ ਡਾਕਟਰ ਸਾਹਿਬ ਆਪਾਂ ਨੂੰ ਜਾਣਕਾਰੀ ਦੇ ਦੇਣਗੇ ਇਹਨਾਂ ਵਾਸਤੇ ਕਿਸ ਤਰ੍ਹਾਂ ਦਾ ਟਰੀਟਮੈਂਟ ਰਹਿਣਾ।
ਜਿਹੜੇ ਪਹਿਲਾਂ ਟੈਸਟ ਕਰਾਏ ਸੀ, ਕੁਝ ਟੈਸਟ ਡਾਕਟਰ ਸਾਹਿਬ ਨੂੰ ਉਹ ਦਿਖਾਏ ਨੇ। ਮੈਡੀਸਨ ਅੱਗੇ ਚੱਲਦੀ ਹੈ ਜਾਂ ਕੁਝ ਹੋਰ ਦੱਸਦੇ ਨੇ, ਉਹ ਆਪਾਂ ਆਪ ਸੰਗਤ ਦੇ ਨਾਲ ਸਾਂਝ ਪਾ ਰਹੇ ਹਾਂ। ਡਾਕਟਰ ਬਹਿ ਜਾਓ ਬਾਬਾ ਜੀ ਇੱਥੇ।
ਮਹੀਨਾ ਹੀ ਹੋ ਗਿਆ ਵਾ ਮੈਨੂੰ।
ਕੀ ਹੋਇਆ?
ਪਹਿਲਾਂ ਸ਼ੂਗਰ ਕਾਫੀ ਸੀ, ਸ਼ੂਗਰ ਵੀ, ਇਨਫੈਕਸ਼ਨ ਬਹੁਤ ਆ ਗਈ, ਟਾਈਫਾਈਡ ਵੀ, ਟੀ ਐਲ ਸੀ ਵੀ ਵੱਧ ਗਈ, D L C, O T P T ਵੀ ਵੱਧ ਗਿਆ ਸੀ।
ਉਮਰ ਤੁਹਾਡੀ?
ਪੰਤਾਲੀ ਪੰਤਾਲੀ।
ਹਾਂ, ਉਮਰ ਤਾਂ ਤੁਹਾਡੀ ਬਹੁਤ ਘੱਟ ਹੈਗੀ ਹੈ ਨਾ। ਸ਼ੂਗਰ ਕਿੰਨੇ ਸਾਲਾਂ ਤੋਂ ਆ? ਬਚਪਨ ਤੋਂ ਹੀ ਹੈ?
ਨਹੀਂ ਨਹੀਂ, ਸ਼ੂਗਰ ਹੋ ਗਈ ਪੰਜ ਚਾਰ ਸਾਲ ਤੋਂ।
ਆ ਜਾਓ ਥੋੜੀ ਦਾ
ਦੋਨਾਂ 'ਚ ਲੈਂਸ ਵੀ ਆ ਦੋਵਾਂ ਅੱਖਾਂ 'ਚ।
ਲੈਂਸ ਪਏ ਹੋਏ ਆ।
ਹਾਂਜੀ।
ਕੋਈ ਗੱਲ ਨੀ, ਥੱਲੇ ਰੱਖ ਲਓ। ਮੇਰੇ ਵੱਲ ਦੇਖੋ ਜੀ, ਮੇਰੇ ਸਾਹਮਣੇ ਸਾਹਮਣੇ ਇਹ ਲਾਣਾ ਨਹੀਂ। ਇਹਨਾਂ ਦੇ ਦੋਨਾਂ ਅੱਖਾਂ 'ਚ ਲੈਂਸ ਪਏ ਹੋਏ ਆ ਭਾਜੀ। ਲੈਂਸ ਦੇ ਜਦੋਂ ਪਿੱਛੇ ਪਏ, ਜਦੋਂ ਲੈਂਸ ਪੈ ਜਾਂਦੇ ਇੱਕ ਵਾਰੀ ਅੱਖ 'ਚ, ਜ਼ਿੰਦਗੀ 'ਚ ਇੱਕ ਵਾਰੀ ਝਿੱਲੀ ਆਉਂਦੀ ਹੁੰਦੀ ਹੈ। ਉਹ ਲੈਂਸ ਦੇ ਪਿੱਛੇ ਇੱਕ ਲੇਅਰ ਜਿਹੀ ਆ ਜਾਂਦੀ ਹੈ। ਉਹ ਲੇਅਰ ਨੂੰ ਇੱਦਾਂ ਦੀ ਮਸ਼ੀਨ ਹੁੰਦੀ ਹੈ, ਉਹਨਾਂ ਕੱਟਣਾ ਪੈਂਦਾ ਆਪਾਂ ਨੂੰ। ਜਦੋਂ ਆਪਾਂ ਕੱਟ ਦਿੰਦੇ ਹਾਂ, ਉਹ ਫਿਰ ਪਹਿਲਾਂ ਵਰਗੀ ਨਜ਼ਰ ਹੋ ਜਾਂਦੀ ਆ। ਜਦੋਂ ਆਪਾਂ ਲੈਂਸ ਪਾਉਂਦੇ, ਨਜ਼ਰ ਵਧੀਆ ਬਣ ਜਾਂਦੀ ਆ। ਫਿਰ ਕੁਛ ਸਾਲ ਬਾਅਦ, ਛੇ ਸਾਲ ਬਾਅਦ ਜਾਂ ਕਈਆਂ ਦੇ ਪੰਦਰਾਂ ਸਾਲਾਂ ਬਾਅਦ ਉਹ ਝਿੱਲੀ ਆ ਜਾਂਦੀ ਹੈ। ਜਦੋਂ ਝਿੱਲੀ ਆ ਜਾਂਦੀ ਹੈ, ਨਜ਼ਰ ਘੱਟ ਜਾਂਦੀ ਹੈ। ਫਿਰ ਜਦੋਂ ਝਿੱਲੀ ਕੱਟ ਦਿੱਤੀ ਜਾਂਦੀ ਆ, ਉਹ ਇੱਦਾਂ ਦੀ ਮਸ਼ੀਨ 'ਤੇ ਬਿਠਾ ਕੇ ਮਾੜੀ ਜਿਹੀ ਲਾਈਟ ਮਾਰ ਕੇ ਕੱਟ ਦਿੰਦੀ ਜਾਂਦੀ ਹੈ। ਫਿਰ ਜਿੱਦਾਂ ਦੀ ਆਪਰੇਸ਼ਨ ਕਰਕੇ ਨਜ਼ਰ ਸੀਗੀ ਆਈ, ਉੱਦਾਂ ਦੀ ਫਿਰ ਆ ਜਾਂਦੀ ਆ।
ਬਾਬਾ ਜੀ ਨੂੰ ਪਾਠ ਕਰਨ ਵਿੱਚ ਦਿੱਕਤ ਆਉਂਦੀ ਸੀਗੀ ਅਤੇ ਅੱਜ ਆਪਾਂ ਇਹਨਾਂ ਨੂੰ ਲੈ ਕੇ ਆਏ ਇੱਥੇ ਹਸਪਤਾਲ ਵਿੱਚ। ਇੱਕ ਤਾਂ ਟੈਸਟ ਹੋ ਰਹੇ ਨੇ ਇਹਨਾਂ ਦੇ ਨਾਲ, ਆਪਾਂ ਨਿਗਾਹ ਵੀ ਟੈਸਟ ਕਰਵਾ ਰਹੇ ਹਾਂ ਅਤੇ ਡਾਕਟਰ ਸਾਹਿਬ ਦੱਸ ਰਹੇ ਨੇ ਕਿ ਸ਼ਾਇਦ ਇਹਨਾਂ ਦੀ ਜਿਹੜੇ ਐਨਕ ਦਾ ਨੰਬਰ ਜਿਹੜਾ ਉਹ ਵੱਡਾ ਲੱਗੂ ਪਹਿਲੇ ਨਾਲੋਂ, ਅਤੇ ਜੇ ਐਨਕ ਦੀ ਲੋੜ ਪਈ ਤਾਂ ਉਹ ਵੀ ਆਪ ਸੰਗਤ ਦੇ ਸਹਿਯੋਗ ਨਾਲ ਆਪਾਂ ਇੱਥੋਂ ਬਣਵਾ ਕੇ ਦੇਵਾਂਗੇ ਤਾਂ ਕਿ ਬਾਬਾ ਜੀ ਡਿਊਟੀ ਜਿਹੜੀ ਵਧੀਆ ਲਾ ਸਕਣ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਪਾਠ ਕਰ ਸਕਣ। ਉਸ ਤਰ੍ਹਾਂ ਬਾਬਾ ਜੀ, ਇਹ ਪਹਿਲਾਂ ਧੁੰਦਲਾ ਦੀਦਾ ਇਹਦੇ ਨਾਲ ਜਿਹੜੀ ਪਹਿਲੀ ਐਨਕ ਲੱਗੀ ਸੀਗੀ
ਹਾਂਜੀ ਹਾਂਜੀ ਬਾਬਾ। ਇਹਦੇ ਨਾਲ ਕਾਫੀ ਫਰਕ ਪੈ ਗਿਆ ਵਾ, ਇੱਕ ਇੱਕ ਨੰਬਰ ਦਾ ਹੀ ਫਰਕ ਪੈ ਗਿਆ ਜੀ। ਅਤੇ ਐਨਕ ਦੇ ਨਾਲ ਸਾਫ਼ ਦਿਖਾਈ ਨਹੀਂ ਦਿੰਦਾ, ਬੜੀ ਦਿੱਕਤ ਆਉਂਦੀ ਸੀ। ਕਿਸੇ ਨੂੰ ਇਸ ਤਰ੍ਹਾਂ ਕਿ ਜਿਵੇਂ ਨਾ ਅੱਖਾਂ ਦੇ ਵਿੱਚ ਕੁਛ ਆ ਗਿਆ ਵਾ, ਮ ਧੁੰਦਲਾ ਧੁੰਦਲਾ ਜਿਹਾ ਦਿਖਣਾ, ਪਾਣੀ ਪਾਣੀ ਜਿਹਾ ਰਹਿਣਾ ਅਤੇ ਬੜੀ ਪ੍ਰੋਬਲਮ ਜ਼ਿਆਦਾ ਆ ਗਈ ਹੈ ਜੀ।
ਬਾਰਾਂ ਕੁ ਸੌ ਰੁਪਏ ਦੀ ਰੇਂਜ ਦੇ ਵਿੱਚ ਬਣ ਜਾਏਗੀ। ਬਾਕੀ ਆਪਣੀ ਮਰਜ਼ੀ ਹੈ, ਤੁਸੀਂ ਕੋਸਟਲ ਵੀ ਬਣਾ ਸਕਦੇ ਜੇ। ਬਾਕੀ ਹਜ਼ਾਰ ਬਾਰਾਂ ਸੌ ਰੁਪਏ ਦੇ ਵਿੱਚ ਬਿਲਕੁਲ ਫਾਈਨ ਅੱਛੀ ਬਣ ਜਾਏਗੀ। ਹਾਂਜੀ, ਦੇਖੋ, ਐਨਕ 'ਤੇ ਡਿਪੈਂਡ ਕਰਦੀ ਸੰਭਾਲ 'ਤੇ, ਐਨਕ 'ਤੇ ਸੰਭਾਲ 'ਤੇ ਡਿਪੈਂਡ ਕਰਦੀ।
ਕਿ ਜਾਂ ਜ਼ਿਆਦਾ
ਤੁਸੀਂ ਜਿੰਨਾ ਸੰਭਾਲੋਗੇ ਉਨਾ ਥੋੜ੍ਹਾ ਲੰਬਾ ਚੱਲ ਜਾਏਗੀ, ਜੇ ਨਾ ਸੰਭਾਲੋਗੇ ਚਾਹੇ ਤੁਸੀਂ ਜਲਦੀ ਉਹਨੂੰ ਖਰਾਬ ਕਰ ਲਓ। ਸੰਭਾਲ 'ਤੇ ਡਿਪੈਂਡ ਹੈਗੇ ਆ।
ਬਾਰਾਂ ਤੇਰਾਂ ਸੌ ਚੰਗੀ ਬਣ ਜਾਏਗੀ।
ਹਾਂਜੀ ਹਾਂਜੀ, ਅੱਛੀ ਬਣ ਜਾਏਗੀ।
ਗੁਰੂ ਪਿਆਰਿਓ, ਆਪਾਂ ਅੱਜ ਲੈ ਕੇ ਆਏ ਬਾਬਾ ਗੁਰਮੀਤ ਸਿੰਘ ਹੋਰਾਂ ਨੂੰ ਇੱਥੇ ਤਰਨਤਾਰਨ ਸਾਹਿਬ ਜੀ ਵਿਖੇ ਹਸਪਤਾਲ ਵਿੱਚ ਅੱਜ ਦਾਖਲ ਕਰਵਾ ਰਹੇ ਹਾਂ। ਸਿਹਤ ਇਹਨਾਂ ਦੀ ਢਿੱਲੀ ਸੀਗੀ।
ਸ਼ੂਗਰ ਜ਼ਿਆਦਾ ਹੋਣ ਦੇ ਕਾਰਨ ਇਹਨਾਂ ਨੂੰ ਜ- ਜਿਹੜਾ ਵਾ ਉਹ ਸਾਰੇ ਬਾਡੀ ਦੇ ਵਿੱਚ ਦਰਦਾਂ ਤੇ ਸੁੰਨਾਪਨ ਆ ਗਿਆ ਹੋਇਆ ਹੈ, ਜਿਹਨੂੰ ਡਾਇਬਟਿਕ ਨਿਊਰੋਪੈਥੀ ਕਹਿੰਦੇ ਨੇ, ਉਹ ਹੋ ਗਈ ਹੋਈ ਹੈ। ਤੇ ਬਾਕੀ ਇਹਨਾਂ ਕੋਲ ਤੁਰਿਆ ਨਹੀਂ ਜਾਂਦਾ, ਜਦੋਂ ਤੁਰਦੇ ਉਦੋਂ ਡਿੱਗਦੇ ਨੇ ਤੇ ਸਾਹ ਚੜ੍ਹਦਾ। ਇਹਨਾਂ ਨੂੰ ਆਪਾਂ ਨੂੰ ਦਾਖਲ ਕਰਕੇ ਹੀ ਇਹਨਾਂ ਦੀ ਪਹਿਲਾਂ ਤਾਂ ਸ਼ੂਗਰ ਕੰਟਰੋਲ ਕਰਨੀ ਪੈਣੀ ਹੈ, ਠੀਕ ਹੈ। ਸ਼ੂਗਰ ਕੰਟਰੋਲ ਕਰਨ ਤੋਂ ਬਾਅਦ ਫਿਰ ਇਹ ਹੈ ਕਿ ਦੋ ਇੱਕ ਦੋ ਜਾਂ ਤਿੰਨ ਦਿਨ, ਜਿੰਨੇ ਦਿਨ ਵੀ ਲੱਗਦੇ ਆ, ਸ਼ੂਗਰ ਕੰਟਰੋਲ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਸੈਟਲਡ ਹੁੰਦੇ, ਸਟੇਬਲ ਹੋਣਗੇ, ਫਿਰ ਇਹਨਾਂ ਨੂੰ ਛੁੱਟੀ ਦੇਵਾਂਗੇ ਜੀ। ਫਿਰ ਇਹਨਾਂ ਨੂੰ ਦਵਾਈ ਲਿਖ ਕੇ ਦੇਵਾਂਗੇ, ਰੈਗੂਲਰ ਦਵਾਈ ਜਿਹੜੀ ਹੈ ਘਰ ਬਹਿ ਕੇ ਖਾਣਗੇ। ਜਦੋਂ ਹਾਰਡ ਵਰਕ ਕਰਦਾ ਬੰਦਾ ਤੇ ਉਦੋਂ, ਕਿਉਂਕਿ ਇਹ ਇੱਕ ਗ੍ਰੰਥੀ ਸਾਹਿਬ ਨੇ, ਠੀਕ ਹੈ, ਇਹਨਾਂ ਨੇ ਪਾਠ ਕਰਨਾ ਹੁੰਦਾ ਹੈ। ਪਾਠ ਇਹ ਹੈ ਕਿ ਰਾਤ ਦੀਆਂ ਰੌਲਾਂ ਵੀ ਲਾਉਂਦੇ ਨੇ, ਦਿਨ ਦੀਆਂ ਵੀ ਲਾਉਂਦੇ, ਸੌਂਦੇ ਘੱਟ ਨੇ ਤੇ ਉਹਦੇ ਨਾਲ ਸ਼ੂਗਰ ਦੇ ਕਾਰਨ ਬਹੁਤ ਸਾਰੀ ਬਾਡੀ ਤੇ ਔਰਗਨ ਤੇ ਇਫੈਕਟ ਪੈਂਦਾ। ਤੇ ਇਹ ਮਤਲਬ ਇਸ ਇਸ ਗੱਲ ਕਰਕੇ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਇਹ ਜਿਹੜੀਆਂ ਪ੍ਰੋਬਲਮਸ ਆ ਗਈਆਂ ਹੋਈਆਂ ਜ਼ਿਆਦਾ ਡਿਊਟੀ ਕਰਨ ਦੇ ਕਾਰਨ ਵੀ। ਇਹਨਾਂ ਨੂੰ ਅਸਲ ਵਿੱਚ ਕੀਟੋ ਕਈ ਵਾਰੀ ਜਿਹੜਾ ਹੁੰਦਾ ਨਾ, ਮਤਲਬ ਸ਼ੂਗਰ ਜਿਹੜੀ ਆ ਉਹ ਬਲੱਡ ਦੇ ਵਿੱਚ ਜ਼ਿਆਦਾ ਘੁਲਣ ਦੇ ਕਾਰਨ ਕੀਟੋ ਐਸੀਡੋਸਿਸ ਹੋ ਜਾਂਦਾ ਹੈ। ਹੁਣ ਇਹਨਾਂ ਦੇ ਸਾਰੇ ਅਸੀਂ ਟੈਸਟ ਕਰਾਂਗੇ, ਉਹਦੇ ਵਿੱਚ ਸਾਨੂੰ ਪਤਾ ਲੱਗੂਗਾ ਕਿ ਕੀਟੋ ਐਸੀਡੋਸਿਸ ਵਗੈਰਾ ਤਾਂ ਨਹੀਂ ਹੋਇਆ ਹੋਇਆ। ਸ਼ੂਗਰ ਇਹਨਾਂ ਦੀ ਅੱਜ ਵੀ ਚਾਰ ਸੌ ਦੇ ਲਾਗੇ ਹੈ ਤੇ ਉਦੋਂ ਵੀ ਇਹਨਾਂ ਦੀ ਚਾਰ ਸੌ ਦੇ ਲਾਗੇ ਹੀ ਸੀ। ਮਤਲਬ ਅੱਜ ਤੋਂ ਦਸ ਜਾਂ ਪੰਦਰਾਂ ਦਿਨ ਪਹਿਲਾਂ ਜਦੋਂ ਵੀ ਦਾਖਲ ਰਹੇ ਨੇ, ਉਦੋਂ ਵੀ ਇੰਨੇ ਸੀ, ਉਹ ਕੋਈ ਫਰਕ ਨਹੀਂ ਪਿਆ।
ਉੱਥੇ ਕੋਈ ਟਰੀਟਮੈਂਟ ਦਾ ਫਰਕ ਨਹੀਂ ਪਿਆ ਇਹਨਾਂ।
ਉਹਦੇ ਕਾਰਨ ਇਹਨਾਂ ਨੂੰ ਇਹ ਸਾਰੀਆਂ ਪ੍ਰੋਬਲਮਸ ਆਈਆਂ।
ਉੱਥੇ ਆਮ ਜਿਵੇਂ ਸ਼ੂਗਰ ਚੈੱਕ ਕਰ ਲਈ, T L C, D L C, ਹੋਰ ਵਡਾਲ ਦਾ, ਅਤੇ ਇਹੀ ਬਸ ਚੈੱਕ ਕੀਤੇ ਸੀ ਅਤੇ ਹੋਰ ਤਾਂ ਕੋਈ ਨਹੀਂ ਹੋਏ। ਉਹ ਵੀ ਡਰਿਪ ਲਾ ਦਿੰਦੇ ਸੀ, ਸ਼ਾਮੀ ਘਰ ਭੇਜ ਦਿੰਦੇ ਸੀ।
ਸੋ ਗੁਰੂ ਪਿਆਰਿਓ, ਅੱਜ ਬਾਬਾ ਜੀ ਨੂੰ ਦਾਖਲ ਕਰਵਾ ਰਹੇ ਇੱਥੇ। ਈ ਸੀ ਜੀ ਵਗੈਰਾ ਹੋ ਗਈ, ਕੁਝ ਮੁੱਢਲੀ ਜਾਣਕਾਰੀ ਵਾਸਤੇ ਟੈਸਟ ਕੀਤੇ ਗਏ ਨੇ ਹਸਪਤਾਲ ਵੱਲੋਂ ਤੇ ਦੋ ਚਾਰ ਦਿਨ ਇੱਥੇ ਰਹਿਣਗੇ, ਇਹਨਾਂ ਦਾ ਵਧੀਆ ਇਲਾਜ ਹੋ ਜਾਊਗਾ, ਆਪਣੀ ਡਿਊਟੀ ਵਧੀਆ ਕਰ ਸਕਣਗੇ। ਸੋ ਇਸ ਵਾਸਤੇ ਇੱਥੇ ਲੈ ਕੇ ਆਏ ਹਾਂ ਤੇ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਕਰਿਓ ਸਾਡਾ ਬਾਬਾ ਜੀ ਦੇ ਵਾਸਤੇ। ਬਾਬਾ ਜੀ ਦਾ ਇਲਾਜ ਹੋਣਾ, ਇੱਥੇ ਚੰਗੀ ਮੈਡੀਸਨ ਮਿਲ ਜਾਊਗੀ, ਚੰਗਾ ਟਰੀਟਮੈਂਟ ਮਿਲੂਗਾ ਤੇ ਆਪਣੀ ਡਿਊਟੀ ਵਧੀਆ ਕਰ ਸਕਣਗੇ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਅੱਜ Sangat Aid Medical Care Foundation ਵੱਲੋਂ ਅੱਜ ਆਪਾਂ ਬਾਬਾ ਜੀ ਨੂੰ ਦਾਖਲ ਕਰਵਾ ਰਹੇ ਹਾਂ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।